ਬਾਜ ਆ ਨਾ ਜਿਹੜਾ ਬਾਜ, ਉਹ ਉੜਦਾ ਉੜਦਾ ਜਿੱਥੇ ਉੱਲੂ ਬੈਠੇ ਸੀ, ਉੱਲੂਆਂ ਦੇ ਕੋਲੇ ਆ ਕੇ ਬਹਿ ਗਿਆ। ਉੱਲੂਆਂ ਦਾ ਜਿਹੜਾ ਸਰਦਾਰ ਸੀ, ਉਹ ਚੀਕਿਆ, ਕਹਿੰਦਾ, "ਉਠਾ ਦਿਓ, ਉਠਾ ਦਿਓ, ਇਸ ਨੂੰ ਭਜਾ ਦਿਓ, ਇਹ ਲੁਟੇਰਾ, ਇਹ ਤੁਹਾਡੇ ਇਸ ਘੋਨੇ ਤੇ ਕਬਜ਼ਾ ਕਰ ਲਵੇਗਾ।" ਬਾਜ ਕਹਿੰਦਾ, "ਨਹੀਂ, ਨਹੀਂ, ਨਹੀਂ, ਮੈਂ ਤਾਂ ਘੜੀ ਪਲ ਵਾਸਤੇ ਵਿਸ਼ਰਾਮ ਕਰਨ ਵਾਸਤੇ ਰੁਕਿਆ, ਮੇਰਾ ਬਸੇਰਾ ਤਾਂ ਰਾਜੇ ਦੇ ਮਹਿਲਾਂ ਵਿੱਚ ਆ।" ਉਹ ਜਿਹੜਾ ਉੱਲੂਆਂ ਦਾ ਸਰਦਾਰ ਸੀ, ਉਹ ਫਿਰ ਕੂਕਿਆ। ਉਹ ਕਹਿੰਦਾ, "ਲੁਟੇਰਾ ਵੀ ਹੈ ਤੇ ਝੂਠਾ ਵੀ ਹੈ।" ਬਾਜ ਕਹਿੰਦਾ, "ਮੈਂ ਝੂਠਾ? ਮੈਂ ਲੁਟੇਰਾ?" ਉਹ ਆਪਣੇ ਆਪ ਨੂੰ ਜਾਣਨ ਦਾ ਦਾਅਵਾ ਕਰ ਰਿਹਾ ਸੀ। ਤੇ ਉੱਲੂਆਂ ਦਾ ਜਿਹੜਾ ਮੁਖੀ ਫੇਰ ਬੋਲਿਆ, ਕਹਿੰਦਾ, "ਜਿਹੜੇ ਪਾਤਸ਼ਾਹ ਦੇ ਦਸਤਾਨਿਆਂ ਤੇ ਸੋਭਾ ਪਾਉਣ, ਉਹ ਉੱਲੂਆਂ ਦੀਆਂ ਕੰਦਰਾਂ ਤੇ ਵਿਸ਼ਰਾਮ ਨਹੀਂ ਕਰਦੇ, ਉਹ ਉੱਲੂਆਂ ਦੀਆਂ ਕੰਦਰਾਂ 'ਚ ਕਦੇ ਵਿਸ਼ਰਾਮ ਨਹੀਂ ਕਰਦੇ। ਤੂੰ ਝੂਠਾ ਨਹੀਂ ਤਾਂ ਹੋਰ ਕੀ?" ਉਹ ਸਿੱਖਾ, ਯਾਦ ਰੱਖੀਂ, ਤੂੰ ਪੂਰੇ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰ ਤੇ ਸੋਹਣਾ, ਕਿਸੇ ਡੇਰਿਆਂ ਦੇ ਵਿੱਚ ਜਾਂ ਕਿਸੇ ਭੇਖੀਆਂ ਅਖੌਤੀਆਂ ਦੇ ਦਰਾਂ ਤੇ ਨਹੀਂ ਸੋਹਣਾ। ਇੱਥੇ ਸੋਹਣਾ ਜਿੱਥੇ ਪੂਰਾ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ।